ਮੁੱਖ ਕਪਤਾਨਾ ਨਾਣਾ ਦਲਵਾਰ ਸਿੰਘ ਐਸਐਨ ਨੂੰ ਇਤਲਾ ਮਿਲੀ ਸੀ ਕਿ ਪਿੰਡ ਗੰਗਾ ਦੇ ਖੇਤਾਂ ਵਿੱਚ ਬਣੇ ਇੱਕ ਮਕਾਨ ਵਿੱਚ ਪ੍ਰਭਦੀਪ ਸਿੰਘ ਅਤੇ ਲਖਵਿੰਦਰ ਸਿੰਘ ਵੱਲੋਂ ਇੱਕ ਨਸ਼ਾ ਛਡਾਊ ਕੇਂਦਰ ਚਲਾਇਆ ਜਾ ਰਿਹਾ ਹੈ ਇਸ ਤੇ ਐਸਐਨ ਦਲਵਾਰ ਸਿੰਘ ਨੇ ਡਾਕਟਰ ਅਨੰਦ ਨੂੰ ਇਤਲਾ ਦਿੱਤੀ ਜੋ ਆਪਣੀ ਟੀਮ ਸਮੇਤ ਜਿਹਦੇ ਵਿੱਚ ਡਰਗ ਇੰਸਪੈਕਟਰ ਤਹਿਸੀਲਦਾਰ ਮਨਜੋਤ ਸਿੰਘ ਮੋਕਾ ਪਰ ਹਾਜ਼ਰ ਆਏ ਜਿਨ੍ਹਾਂ ਨੇ ਨਸ਼ਾ ਛਡਾਊ ਕੇਂਦਰ ਦੀ ਜਿਹੜੀ ਪੂਰੀ ਚੈਕਿੰਗ ਕੀਤੀ ਕਿੱਥੋਂ ਕੋਈ ਵੀ ਇਤਰਾਜ਼ਯੋਗ ਦਵਾਈ ਅਜੇ ਤਹਾਲ ਬਰਾਮਦ ਨਹੀਂ ਹੋਈ ਤੇ ਜਿਹੜੇ ਨਾ ਹੀ ਜਿਹੜੇ ਚਲਾ ਰਹੇ ਸੀਗੇ ਡਰੱਗ ਸੈਂਟਰ ਨੂੰ ਨਾ ਹੀ ਉਹਨਾਂ ਦਾ ਕੋਈ ਲਾਇਸੈਂਸ ਵਗੈਰਾ ਜਾਂ ਕੋਈ ਹੋਰ ਕਾਗਜ਼ ਪੱਤਰ ਇਹਨੂੰ ਚਲਾਉਣ ਵਾਲੇ ਪੇਸ਼ ਕਰ ਸਕੇ ਜਿਸ ਤੇ ਜਿਹੜੇ ਦਾਖਲ ਸੀਗੇ ਉੱਥੇ ਬੰਦੇ 29 ਉਹਨਾਂ ਨੂੰ ਐਂਬੂਲੈਂਸ ਦਾ ਪ੍ਰਬੰਧ ਕਰਕੇ ਸਰਕਾਰੀ ਨਸ਼ਾ ਛਡਾਊ ਕੇਂਦਰ ਮਾਨਸਾ ਰੋਡ ਬਟਿੰਡਾ ਵਿਖੇ ਭੇਜ ਦਿੱਤਾ ਗਿਆ ਹੈ ਜੇ ਜੇਦੀ ਬਾਤ ਪੜ ਪਤਾਲ ਕੀਤੀ ਜਾ ਰਹੀ ਹੈ ਬਾਤ ਪੜਤਾਲ ਤੋਂ ਨਹੀਂ ਕਾਰਵਾਈ ਅਮਲੇ ਵਿੱਚ ਨਹੀਂ ਅੰਤ ਹੋ ਜਾਊਗਾ